ਹਿੰਦੂ ਮੁਸਲਿਮ ਸਿੱਖ ਈਸਾਈ, ਹਿੰਦੂ ਮੁਸਲਿਮ ਸਿੱਖ ਈਸਾਈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪਹਿਲਗਾਮ ਦੇ ਵਿੱਚ ਇੱਕ ਵੱਡੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਨਾਲ ਦੇਸ਼ ਦੇ ਲੋਕਾਂ ਵਿੱਚ ਵੱਡਾ ਗੁੱਸਾ ਦਿਖਾਈ ਦੇ ਰਿਹਾ। ਇਸ ਦੇ ਲਈ ਸਰਕਾਰਾਂ ਕਿੰਨਾ ਕੁ ਜ਼ਿੰਮੇਵਾਰ ਹੈ, ਫੌਜ ਕਿੰਨਾ ਕੁ ਜ਼ਿੰਮੇਵਾਰ ਹੈ ਤੇ ਜਿਹੜੇ ਲੋਕ ਘਟਨਾ ਨੂੰ ਅੰਜਾਮ ਦੇ ਕੇ ਚਲੇ ਗਏ ਆ, ਉਸ ਤੋਂ ਬਾਅਦ ਅਗਲਾ ਐਕਸ਼ਨ ਭਾਰਤ ਸਰਕਾਰ ਨੇ ਸਰਜੀਕਲ ਸਟ੍ਰਾਈਕ ਰੂਪ ਦੇ ਵਿੱਚ ਦਿਖਾਇਆ, ਪਰੰਤੂ ਅਜਿਹੇ ਭਾਈਚਾਰੇ ਦੇ ਲੋਕ ਨੇ ਜਿਨ੍ਹਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਦੇਸ਼ ਦੇ ਵਿੱਚ, ਚਾਹੇ ਸਿੱਖ ਭਾਈਚਾਰਾ ਹੈ, ਚਾਹੇ ਮੁਸਲਿਮ ਭਾਈਚਾਰਾ ਹੈ, ਉਹਨਾਂ ਲਈ ਘੱਟ ਗਿਣਤੀਆਂ ਨੂੰ ਲੈ ਕੇ ਹਮੇਸ਼ਾ ਹੀ ਸਰਕਾਰਾਂ ਦੀ ਟਾਰਗੇਟ ਤੇ ਰਹੀਆਂ ਨੇ ਘੱਟ ਗਿਣਤੀ ਕੌਮਾਂ। ਤੇ ਸਾਡੇ ਨਾਲ ਸ਼ੇਰ ਖਾਨ ਨੇ, ਜਿਨ੍ਹਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਪੂਰੇ ਮਸਲੇ ਦੇ ਵਿੱਚ ਗੁੱਸਾ ਕਿਸ ਤਰ੍ਹਾਂ ਦਾ। ਸ਼ੇਰ ਖਾਨ ਜੀ, ਪਹਿਲਗਾਮ ਦੀ ਘਟਨਾ ਤੇ ਘਟਨਾ ਦੌਰਾਨ ਅਜਿਹੀਆਂ ਗੱਲਾਂ ਦਾ ਸਾਹਮਣੇ ਆ ਜਾਣਾ, ਕੀ ਲੱਗਦਾ ਕਿ ਜ਼ਮੀਨੀ ਹਕੀਕਤ ਕੀ ਹੈ ਇਸ ਹਮਲੇ ਪਿੱਛੇ?
ਦੇਖੋ ਗੱਲ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਾਥੀਓ, ਮੈਂ ਪਹਿਲਾਂ ਦੱਸ ਦੇਣਾ ਚਾਹੁੰਦਾ ਤੁਹਾਨੂੰ, ਇੱਥੇ ਜਿੰਨੀ ਦੁਨੀਆ ਖੜੀ ਹੈ, ਤੁਸੀਂ ਪੁੱਛ ਸਕਦੇ ਹੋ ਕਿਸੇ ਨੂੰ ਵੀ, ਵੀ ਜਿਹੜਾ ਈਮਾਨ ਵਾਲਾ ਮੁਸਲਮਾਨ ਹੈ, ਨਮਾਜ਼ੀ ਪਰਹੇਜ਼ਗਾਰ ਹੈ, ਅੱਲਾ ਨੂੰ ਮੰਨਣ ਵਾਲਾ ਹੈ, ਉਹ ਕਦੇ ਕਿਸੇ ਨਿਹੱਥੇ ਬੇਦੋਸ਼ੇ ਤੇ ਹੱਥ ਚੱਕ ਸਕਦਾ? ਤੇ ਇਹ ਤਾਂ ਬੰਦਾ ਮਾਰਨ ਦੀ ਗੱਲ ਹੋਈ ਹੈ, ਬੜੇ ਦੁੱਖ ਦੀ ਗੱਲ ਹੈ।
ਬਹੁਤ ਸਾਰੇ ਇਨਕਾਊਂਟਰ ਹੁੰਦੇ ਆ, ਦਿਖਾ ਦਿੱਤੇ ਜਾਂਦੇ ਆ ਕਿ ਅੱਤਵਾਦੀ ਮਾਰ ਦਿੱਤੇ ਗਏ ਆ, ਪਰ ਲੱਗਦਾ ਕਿ ਸੱਚਾਈ ਉਹਨਾਂ ਦੇ ਨਾਲ ਹੀ ਚਲੇ ਜਾਂਦੀ ਹੈ।
ਦੇਖੋ, ਇਹ ਸਰਕਾਰਾਂ ਦੇ ਹੱਥ 'ਚ ਹੁੰਦਾ ਹੈ। ਉੱਥੇ ਕੱਲ ਵੀ ਤੇ ਅੱਜ ਵੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਉਹ ਨਿਰਵਾਲ ਹਰਿਆਣੇ ਦਾ ਸੀ, ਉਹਦੀ ਭੈਣ ਜਿਹੜੀ ਕਹਿ ਰਹੀ ਹੈ ਕਿ ਜੇਕਰ ਉੱਥੇ ਆਰਮੀ ਜਾਂ ਪੁਲਿਸ ਟਾਈਮ ਸਿਰ ਆ ਜਾਂਦੀ ਤਾਂ ਸ਼ਾਇਦ ਮੇਰਾ ਭਰਾ ਬਚ ਜਾਂਦਾ। ਤਾਂ ਤੁਸੀਂ ਆਪ ਦੇਖੋ, ਜਿਹੜੇ ਲੋਕ ਜਾਤ ਪਾਤ ਦੇ ਨਾਂ ਤੇ ਰਾਜਨੀਤੀ ਕਰ ਰਹੇ ਨੇ, ਮੈਂ ਸਮਝਦਾ ਵੀ ਇਦੋਂ ਬੜੀ ਕੋਈ ਬੇਅਕਲੀ ਵਾਲੀ ਗੱਲ ਨਹੀਂ ਹੈ, ਕਿਉਂਕਿ ਇਹ ਗੱਲ ਕਦੇ ਨਹੀਂ ਆਪਾਂ ਨੂੰ ਭੁੱਲਣੀ ਚਾਹੀਦੀ, ਜਿਹੜੇ ਲੋਕ ਉਹਨਾਂ ਨੂੰ ਰੈਸਕਿਊ ਕਰ ਰਹੇ ਸੀ, ਆਰਮੀ ਦੇ ਟੈਂਟਾਂ ਤੱਕ ਲਿਜਾ ਰਹੇ ਸੀ, ਉਹ ਕੌਣ ਸੀਗੇ? ਠੀਕ ਹੈ ਨਹੀਂ? ਆਦਿਲ ਹਸਨ, ਜੇਕਰ ਉਹਨਾਂ ਨਾਲ ਇੱਕ ਕੱਲਾ ਆਦਿਲ ਹਸਨ ਹੱਥਾਪਾਈ ਕਰ ਸਕਦਾ, ਉਹਨਾਂ ਦੀ ਗੰਨ ਖੋਹ ਸਕਦਾ ਟੈਰਰਿਸਟਾਂ ਦੀ, ਟੈਰਰਿਸਟਾਂ ਦੀ ਲਾਸ਼ਾਂ ਹੀ ਮਿਲਦੀਆਂ। ਤਾਂ ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਮੁਸਲਮਾਨ ਹੈ, ਜਿਹਨੂੰ ਮੁਸਲਮਾਨ ਈਮਾਨ ਵਾਲਾ ਮੁਸਲਮਾਨ ਕਿਹਾ ਜਾਂਦਾ, ਕਿਉਂਕਿ ਆਦਿਲ ਨੇ ਉਹਦੀ ਤੁਸੀਂ ਸੁਣੋ, ਜਿਹੜੇ ਨਾਲ ਬੰਦੇ ਸੀ ਉਹਨਾਂ ਨੇ ਕੀ ਕਿਹਾ ਵੀ ਇਹ ਸਾਡੇ ਮਹਿਮਾਨ ਨੇ ਔਰ ਮਹਿਮਾਨ ਦੀ ਅਸੀਂ ਕਿਸ ਤਰ੍ਹਾਂ ਆਓ ਭਗਤ ਕਰਦੇ ਹਾਂ, ਤੁਸੀਂ ਇਹਨਾਂ ਨਾਲ ਬਦਤਮੀਜ਼ੀ ਨਾ ਕਰੋ, ਤੁਸੀਂ ਇਹਨਾਂ ਨਾਲ ਐਸਾ ਕੰਮ ਨਾ ਕਰੋ। ਜਦ ਉਹ ਲੋਕਾਂ ਨੇ ਨਹੀਂ ਮੰਨੀ ਤਾਂ ਆਦਿਲ ਦੀ ਉਹਨਾਂ ਨਾਲ ਹੱਥਾਪਾਈ ਹੋਈ ਹੈ, ਤਾਂ ਆਦਿਲ ਨੇ ਉਹਨਾਂ ਦੀ ਗੰਨ ਨੂੰ ਹੱਥ ਪਾ ਲਿਆ ਸੀ। ਤਾਂ ਇਹ ਦੇਖੋ ਤੁਸੀਂ, ਉੱਥੇ ਇੱਕ ਇਕੱਲਾ ਆਦਿਲ ਸੀ, ਜੇ ਉੱਥੇ ਚਾਰ ਆਦਿਲ ਹੋਰ ਹੁੰਦੇ ਤਾਂ। ਇਸ ਲਈ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਇਸ ਗੱਲ ਨੂੰ ਬਜਾਏ ਕਿ ਆਪਾਂ ਹਿੰਦੂ ਮੁਸਲਮਾਨ ਵੱਲ ਜੋੜੀਏ, ਤਾਂ ਸਭ ਤੋਂ ਪਹਿਲਾ ਕੰਮ ਆਪਣਾ ਇਹ ਹੈ ਵੀ ਇਨਸਾਨੀਅਤ ਬਚਾ ਲਾਂਗੇ ਤਾਂ ਦੇਸ਼ ਵੀ ਬਚੂਗਾ ਆਪਣਾ, ਸਾਰੇ ਲੋਕ ਇੱਕ ਝੰਡੇ ਥੱਲੇ ਰਹਿਣਗੇ। ਪਾਕਿਸਤਾਨ ਦੀ ਕੀ ਤਾਕਤ ਹੈ ਜਾਂ ਕਿਸੇ ਮੁਲਕ ਦੀ ਕੀ ਤਾਕਤ ਹੈ?
ਇੱਕ ਪਾਸੇ ਭਾਰਤ ਅਜਿਹੇ ਫੈਸਲੇ ਕਰ ਰਿਹਾ, ਇੱਕ ਪਾਸੇ ਤਾਂ ਮੰਗ ਇਸ ਗੱਲ ਦੀ ਬਣਦੀ ਹੈ ਕਿ ਸਾਡੇ ਭਾਰਤ ਦਾ ਪਾਕਿਸਤਾਨ ਨਾਲ ਵਪਾਰ ਹੋਵੇ, ਪਾਕਿਸਤਾਨ ਦਾ ਭਾਰਤ ਨਾਲ ਵਪਾਰ ਹੋਵੇ, ਜਿਹਦੇ ਨਾਲ ਇੱਕ ਆਪਸੀ ਤੰਦਾਂ, ਆਪਸੀ ਰਿਸ਼ਤੇ ਟੁੱਟਦੇ ਦਿਖਾਈ ਦੇ ਰਹੇ ਆ। ਉਧਰੋਂ ਭਾਰਤ ਫੈਸਲੇ ਕਰ ਰਿਹਾ ਤੇ ਦੂਜੇ ਪਾਸੇ ਹੁਣ ਪਾਕਿਸਤਾਨ ਵੀ ਅਜਿਹੇ ਰਿਐਕਸ਼ਨ ਦੇ ਵਿੱਚ ਦਿਖਾਈ ਦਿੱਤਾ ਹੈ। ਜੇ ਭਾਰਤ ਦਾ ਐਕਸ਼ਨ ਦਿਖਾਈ ਦਿੱਤਾ ਤਾਂ ਰਿਐਕਸ਼ਨ ਉਧਰੋਂ ਆਇਆ। ਲੱਗਦਾ ਕਿ ਇਹਦੇ ਨਾਲ ਰਿਸ਼ਤਿਆਂ ਦੇ ਵਿੱਚ ਜਿਹੜੀ ਤੰਦ ਹੈ ਉਹ ਹੋਰ ਪਤਲੀ ਹੁੰਦੀ ਜਾ ਰਹੀ।
ਦੇਖੋ, ਇਹ ਚੀਜ਼ਾਂ ਨੇ ਅੱਜ ਐਸੇ ਦਿਨ ਲਿਆ ਤੇ ਕਿ ਮਤਲਬ ਜਿਹੜੇ ਸਾਂਝ ਸੀ, ਜਿਹੜੀ ਭਾਈਚਾਰਕ ਸਾਂਝ ਸੀ, ਉਹ ਇਹਨਾਂ ਨੇ ਇੱਥੇ ਤੱਕ ਲਿਆਤੀ। ਇਹਨਾਂ ਨੇ ਆਪਣੇ ਸਵਾਰਥਾਂ ਪਿੱਛੇ ਕੀਤਾ ਇਹ ਸਾਰਾ ਕੁਝ। ਇਹ ਪਬਲਿਕ ਦਾ ਕੀ ਫਾਇਦਾ ਹੁੰਦਾ ਉੱਥੇ? ਹੁਣ ਜਿੱਥੇ ਪਹਿਲਗਾਮ 'ਚ ਜਿਹੜਾ ਕੰਮ ਹੋਇਆ, ਉੱਥੇ ਕੀ ਹੋਇਆ? ਜਿਹੜਾ ਕਸ਼ਮੀਰੀ ਸੀ ਵਿਚਾਰਾ, ਉਹਦੀ ਤਾਂ ਰੋਜ਼ੀ ਰੋਟੀ ਸੀ ਉਹ, ਇੱਕ ਤਾਂ ਉਹ ਊਂ ਬਦਨਾਮ ਹੋ ਗਿਆ। ਇਸੇ ਤਰ੍ਹਾਂ ਹੀ ਜਿਹੜੇ ਸਿਆਸਤਦਾਨ ਨੇ, ਉਹਨਾਂ ਨੂੰ ਸਿਰਫ ਇੰਨੀ ਕੁ ਬੇਨਤੀ, ਚਾਹੇ ਉਹ ਪਾਕਿਸਤਾਨ ਦੇ ਨੇ, ਚਾਹੇ ਉਹ ਆਪਣੇ ਦੇਸ਼ ਦੇ ਨੇ, ਮੇਰੀ ਤਾਂ ਸਾਰਿਆਂ ਅੱਗੇ ਹੱਥ ਜੋੜ ਕੇ ਇਹੀ ਅਪੀਲ ਹੈ ਤਾਂ ਕਿ ਜਿੰਨੇ ਆਪਾਂ ਸਾਰੇ ਲੋਕ ਆ, ਜਦ ਇੱਕ ਝੰਡੇ ਥੱਲੇ ਆ ਜਾਂਗੇ ਤਾਂ ਪਾਕਿਸਤਾਨ ਤਾਂ ਕੀ, ਚਾਰ ਪਾਕਿਸਤਾਨ ਆ ਜਾਣ ਤਾਂ ਮੇਰਾ ਖਿਆਲ ਕਿਸੇ ਦੀ ਮਜਾਲ ਨਹੀਂ ਸਾਡੇ ਦੇਸ਼ ਕੰਨੀ ਅੱਖ ਚੱਕ ਕੇ।
ਜਿਸ ਤਰ੍ਹਾਂ ਪਹਿਲਗਾਮ ਦੇ ਵਿੱਚ ਘਟਨਾ ਸਾਹਮਣੇ ਆਈ ਹੈ, ਕੁਝ ਅਜਿਹੇ ਵਿਅਕਤੀਆਂ ਦਾ ਜ਼ਿਕਰ ਕੀਤਾ ਹੈ ਕਿ ਜਿਨ੍ਹਾਂ ਨੇ ਮਨੁੱਖਤਾ ਨੂੰ ਦੇਖਿਆ, ਮਨੁੱਖਤਾ ਦਾ ਪਹਿਰਾ ਦਿੱਤਾ, ਜਿਨ੍ਹਾਂ ਨੇ ਇਸ ਗੱਲ ਦਾ ਸਬੂਤ ਦਿੱਤਾ ਕਿ ਮਨੁੱਖਤਾ ਨੂੰ ਕਿੱਦਾਂ ਬਚਾਉਣਾ ਹੈ। ਜਿਹੜੇ ਕਤਲ ਕਰਨ ਆਏ ਸੀ, ਜਿਹੜੇ ਹੱਤਿਆ ਕਰਨ ਆਏ ਸੀ, ਉਹਨਾਂ ਨੇ ਇਨਸਾਨੀਅਤ ਕਤਲ ਕੀਤੀ ਹੈ। ਭਾਰਤ ਨੇ ਐਕਸ਼ਨ ਕੀਤਾ, ਪਾਕਿਸਤਾਨ ਨੇ ਰਿਐਕਸ਼ਨ ਕੀਤਾ ਤੇ ਦੋਨੇ ਦੇਸ਼ਾਂ ਦੇ ਵਿਚਾਲੇ ਜਿੱਥੇ ਮੁਹੱਬਤ ਦੀ ਗੱਲ ਹੋਣੀ ਚਾਹੀਦੀ ਸੀ, ਹੁਣ ਉੱਥੇ ਕੁੜੱਤਣ ਘੁਲਦੀ ਵਿਖਾਈ ਦੇ ਰਹੀ ਹੈ। ਉੱਥੇ ਆਪਸੀ ਭਾਈਚਾਰਾ ਇਤਫਾਕ ਜਿਹੜਾ ਹੈ ਉਹ ਟੁੱਟਦਾ ਨਜ਼ਰ ਆ ਰਿਹਾ ਹੈ। ਅੱਜ ਜਿਹੜੇ ਸਾਡੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ, ਭਾਰਤ ਵਿੱਚ ਰਹਿੰਦੇ ਆ, ਖੁਸ਼ਹਾਲ ਹੈ, ਬਿਜ਼ਨਸ ਹੈ, ਕਾਰੋਬਾਰ ਹੈ, ਉਹਨਾਂ ਦੀ ਇੱਕੋ ਮੰਗ ਹੈ, ਦੇਸ਼ ਦੇ ਵਿੱਚ ਪੁਰਜ਼ੋਰ ਤੌਰ ਤੇ ਨਿੰਦਾ ਹੋ ਰਹੀ ਹੈ। ਕੈਮਰਾਮੈਨ ਮਰੀਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।